ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਚੀਮਾ। ਚੀਮਾ ਪਿੰਡ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਦੋ ਤੋਂ ਤਿੰਨ ਵੀਡੀਓ ਤੁਹਾਨੂੰ ਦਿਖਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੇਲ ਪਰਚੇਜ ਦਾ ਕੰਮ ਆ ਵੀਰ ਹੋਣਾ ਦਾ ਖਾਸ ਤੌਰ ਤੇ। ਅੱਜ ਇਸ ਵੀਡੀਓ ਦੇ ਵਿੱਚ ਨਗ ਜਿਹੜੇ ਆ ਟੋਟਲ ਤੁਹਾਨੂੰ ਪੰਜ ਕੁ ਦਿਖਾਉਣੇ ਆ, ਵੱਡੇ ਛੋਟੇ ਨਗ ਜਿਹੜੇ ਆ ਪੰਜ ਨਗ ਆ, ਤਿੰਨ ਵਹਿੜਾਂ ਨੇ ਜਿਨ੍ਹਾਂ ਦੇ ਵਿੱਚੋਂ ਤੇ ਦੋ ਔਂਸਰ ਝੋਟੀਆਂ ਨੇ। ਇੱਕ ਝੋਟੀ ਨੂੰ ਏ ਆਈ ਹੋਈ ਆ, ਅੱਜ ਹੀ ਤਕਰੀਬਨ ਏ ਆਈ ਹੋਈ ਆ, ਠੀਕ ਆ ਜੀ। ਅੱਜ ਤਰੀਕ ਤੁਸੀਂ ਨੋਟ ਕਰੋ, ਅੱਜ ਦੋਸਤੋ ਇਕੱਤੀ ਅਗਸਤ ਤੇ ਸਮਾਂ ਕੋਈ ਦੁਪਹਿਰ ਦੇ ਆਪਾਂ ਸਾਢੇ ਕੁ ਬਾਰਾਂ ਵਜੇ ਇਹ ਵੀਡੀਓ ਬਣਾ ਰਹੇ ਆ। ਪਸ਼ੂ ਤੁਹਾਨੂੰ ਟੋਟਲ ਪੰਜ ਦਿਖਾਉਣੇ ਆ। ਐਨੀਮਲ ਚੰਗੇ ਪਸੰਦ ਲੱਗਣਗੇ, ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਲਿਓ। ਹਾਂਜੀ ਦੋਸਤੋ, ਆਓ ਕਰਦੇ ਹਾਂ ਗੱਲਬਾਤ ਓਨਰ ਸਰਦਾਰ ਸਤਨਾਮ ਸਿੰਘ ਉਹਨਾਂ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਬਣੇ ਲ- ਅ, ਬਣੇ ਰਹੋ ਦੋਸਤੋ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ ਸੰਧੂ ਸਾਹਿਬ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਸਿਹਤਾਂ?
ਹਾਂ, ਕਿਰਪਾ ਜੀ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ, ਚੰਗੇ ਜੀ, ਠੀਕ ਠਾਕ।
ਹੋਰ ਪਵਾਦਾ ਜੇ ਮੀਂਹ ਫਿਰ?
ਆ ਪਵਾਤਾ ਜੀ ਮੀਂਹ, ਸਾਰੇ ਪਾਸੇ ਭਾਜੀ ਪਈ ਜਾਂਦਾ।
ਆਹ, ਠੰਡਾ ਹੋ ਗਿਆ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਆਇਆ, ਚਲੋ ਅੰਨ ਝਾਨੇ ਫਸਲਾਂ ਬਣ ਜਾਣਗੀਆਂ।
ਹਾਂਜੀ ਹਾਂਜੀ, ਆ, ਬਿਲਕੁਲ ਬਿਲਕੁਲ ਇਸੇ ਤਰ੍ਹਾਂ ਹੀ ਆ ਜੀ।
ਹਾਂਜੀ ਹਾਂਜੀ
ਅੱਛਾ ਤੇ ਵੀਰ ਸਤਨਾਮ ਸਿੰਘ, ਜਿੱਦਾਂ ਆਪਾਂ ਅੱਜ ਜ਼ਿਕਰ ਕਰ ਦਿੱਤਾ ਸੀਗਾ, ਟੋਟਲ ਪੰਜ ਪਸ਼ੂ ਆਪਣੇ ਕੋਲ, ਤਿੰਨ ਵਹਿੜਾਂ ਇੱਕ ਪਾਸੇ ਦੇਖੀਆਂ ਆਪਾਂ ਤੇ ਦੋ ਝੋਟੀਆਂ ਨੇ।
ਹਾਂਜੀ ਹਾਂਜੀ
ਝੋਟੀਆਂ ਵੀ ਚੰਗੀਆਂ ਸੋਹਣੀਆਂ ਲਿਆ ਕੇ ਸਾਹਮਣੇ ਪੇਸ਼ ਕੀਤੀਆਂ।
ਹਾਂਜੀ ਹਾਂਜੀ ਵਧੀਆ ਜੀ, ਝੋਟੀਆਂ ਬਹੁਤ ਵਧੀਆ ਲੈਣੀਆਂ। ਪਹਿਲਾਂ ਤਾਂ ਸੰਧੂ ਸਾਹਿਬ ਰੱਖਣ ਦਾ ਇਰਾਦਾ ਸੀ ਤੇ ਉਹਨਾਂ ਥੋੜੀ ਜਿਹੀ ਜਗ੍ਹਾ ਦੀ ਪ੍ਰੋਬਲਮ ਆ, ਜਗ੍ਹਾ ਆਪਾਂ ਬਣਾਉਣੀ ਆ ਬਾਹਰ ਤੇ ਅਸੀਂ ਆ ਵੀ ਹੁਣ ਆ ਸੇਲ ਕਰ ਦਈਏ।
ਹਾਂਜੀ ਹਾਂਜੀ, ਠੀਕ ਹੈ ਜੀ।
ਕਿਸੇ ਵੇਲੇ ਗਾਂ ਵੱਡੀ ਲਿਆਈ ਦੀ ਆ ਤੇ ਮੈਂ ਖੁਰ ਖੁਰ ਨਾ ਕਿਸੇ ਵੇਲੇ ਥਣ ਜਾਂ ਕੋਈ ਪੂਛ ਟੁੱਟ ਜੇ ਤੇ ਫਿਰ ਗਾਂ ਡੰਗਰੀ ਡੰਡ ਲੈ ਜਾਂਦੀ, ਤੇ ਜਗ੍ਹਾ ਦੀ ਥੋੜੀ ਜਿਹੀ ਪ੍ਰੋਬਲਮ ਕਰਕੇ ਤੇ ਅਸੀਂ ਆ ਵੀ ਸੇਲ ਕਰ ਦਈਏ, ਕੋਈ ਗੱਲ ਨਹੀਂ।
ਨਹੀਂ ਸਹੀ ਗੱਲ ਆ। ਅੱਛਾ, ਇਹ ਜੋੜੀ ਜੋੜੀ ਵੇਚ ਦੇਣੀ ਫਿਰ ਆਪਾਂ?
ਹਾਂਜੀ, ਜੋੜੀ ਵੇਚ ਦੇਣੀ ਆ, ਬਹੁਤ ਵਧੀਆ ਝੋਟੀਆਂ।
ਠੀਕ ਹੈ ਜੀ।
ਹਾਂਜੀ, ਇੱਕ ਨੀਲੀ ਦਾ ਪੱਖ ਰੱਖਦੀ ਆ, ਇੱਕ ਮੋਹਰਾ ਦੀ।
ਲਓ ਠੀਕ ਹੈ ਜੀ। ਲਓ ਦੋਸਤੋ, ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਜੋੜਾ ਝੋਟੀਆਂ ਦਾ ਜਿਹੜਾ ਵਿਕਾਊ ਆ, ਤੇ ਐਂਡ ਦੇ ਵਿੱਚ ਤੁਸੀਂ ਦੇਖ ਲਿਓ, ਠੀਕ ਹੈ ਜੀ।
ਹਾਂਜੀ
ਐਂਡ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਡਿਟੇਲ ਜਿਹੜੀ ਉਹਨਾਂ ਦੀ ਦੇ ਦਾਂਗੇ। ਸਭ ਤੋਂ ਪਹਿਲਾਂ ਵੀਰ ਸਤਨਾਮ ਇੱਥੋਂ ਸ਼ੁਰੂਆਤ ਕਰ ਲਈਏ, ਜਿਹੜੀਆਂ ਆਪਣੇ ਕੋਲ ਵਹਿੜਾਂ ਤੇ ਇਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੀ ਆਹ ਵਹਿੜ ਖੜੀ ਆ।
ਹਾਂਜੀ, ਇਹ ਵੈੜ ਸੰਧੂ ਸਾਹਿਬ ਇਹਨੂੰ ਹੋਵੇ ਕੁਝ ਚਾਲੀ ਕੁ ਦਿਨ ਦੇ ਲਗਭਗ, ਪੈਂਤੀ ਚਾਲੀ ਦਿਨ ਸੂਈ।
ਸੂਈ ਨੂੰ।
ਹਾਂਜੀ ਹਾਂਜੀ, ਇਹਦੇ ਮਗਰ ਜਰਸੀ ਦੀ ਵੱਛੀ ਆ ਪਿਓਰ, ਤੇ ਕਰਮਾਂ ਵਾਲੀ ਥੱਲੇ ਇਸ ਵੇਲੇ ਦੁੱਧ ਜਿਹੜਾ ਵਾ ਉਹ ਪੰਦਰਾਂ ਸੋਲਾਂ ਲੀਟਰ ਜਿਹੜਾ ਵਾ ਕੰਡੇ ਦਾ ਜੋਖਮ, ਠੰਡਾ ਦੁੱਧ ਹੈ।
ਅੱਛਾ ਜੀ, ਹਾਂਜੀ। ਪੰਦਰਾਂ ਸੋਲਾਂ ਲੀਟਰ ਜਿਹੜਾ ਕੋਈ ਵੀ ਸੱਜਣ ਆ ਜਾਏ, ਇੱਕ ਨਹੀਂ ਦੋ ਟਾਈਮ ਭਾਵੇਂ ਤਿੰਨ ਟਾਈਮ ਚੋਕੇ।
ਹਾਂਜੀ ਹਾਂਜੀ, ਬਿਲਕੁਲ ਚਵਾਈ ਕਰਕੇ ਦੋ ਟਾਈਮ ਤੇ ਤਸੱਲੀ ਕਰਾ ਕੇ ਦੁੱਧ ਬਣਾ ਕੇ ਫੇਰ, ਤੇ ਥਣ ਥੂਣ ਦੀ ਕੋਈ ਸਾਡੀ ਗਰੰਟੀ ਆ, ਤੇ ਕੋਈ ਪੀੜੀ ਦੇ ਪਾਵਿਆਂ ਵਰਗੇ ਚਾਰੇ ਥਣ ਆ ਕਰਮਾਂ ਵਾਲੀ ਦੇ।
ਹਾਂ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਚਾਲੀਆਂ ਕੁ ਦਿਨਾਂ ਦਾ ਜਿਹੜਾ ਉਹ ਸਮਾਂ ਸੰਧੂ ਸਾਹਿਬ ਹੋ ਗਿਆ, ਤੇ ਬਾਕੀ
ਤੇ ਅੱਜ ਚਾਲੀਆਂ ਕੁ ਦਿਨਾਂ ਦਾ ਸਮਾਂ ਹੋ ਗਿਆ ਜੀ। ਠੀਕ ਹੈ ਜੀ।
ਇਹ ਹਰ ਵਰਿਆਈ ਹੈਗੀ ਆ ਸੰਧੂ ਸਾਹਿਬ।
ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ।
ਤੇ ਬਾਕੀ ਇਹ ਅੱਜ ਨਵੇਂ ਦੁੱਧ ਵੀ ਇਹਨੂੰ ਟੀਕਾ ਬਹੁਤ ਵਧੀਆ ਭਰਵਾ ਦਿੱਤਾ ਵਾ ਵੀ ਆ ਪਏ ਡਾਕਟਰ ਸਾਹਿਬ ਇਹ ਝੋਟੀ ਨੂੰ ਵੀ ਤੇ ਭਰ ਕੇ ਗਏ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਜ ਟੀਕਾ ਵੀ ਮਤਲਬ ਏ ਆਈ ਵੀ ਹੋ ਗਈ ਇਹਨੂੰ ਹੈ।
ਹਾਂ, ਇਹ ਆਈ ਵੀ ਹੋ ਗਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਦੁੱਧ ਚੰਗਾ ਇਸ ਵਕਤ ਤੱਕ ਸੋਲਾਂ ਕੁ ਲੀਟਰ ਦੇ ਇਰਗਿੜ ਜਿਹੜਾ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਮਗਰ ਇਹਦੇ ਬੱਚਾ ਮੇਲ ਕਾਫ ਆ, ਬੱਚੀ ਹੈ ਮਗਰ, ਮਗਰ ਬੱਚੀ ਆ, ਬੱਚੀ ਆ ਮਗਰ।
ਵੱਛੀ ਆ ਜੀ। ਹਾਂਜੀ ਹਾਂਜੀ ਹਾਂਜੀ, ਵੱਛੀ ਆ ਇਹਦੇ ਮਗਰ।
ਦੋਸਤੋ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ, ਮਗਰ ਬੱਚਾ ਕਿਹਾ ਗਿਆ ਸੀ, ਮਗਰ ਬੱਚੀ ਆ। ਲਿਆਓ ਵੀਰ ਤੋਂ ਖੋਲ ਕੇ ਥੋੜਾ ਤੋੜ ਕੇ ਦਿਖਾ ਦਈਏ। ਇੱਕ ਲੰਪੀ ਸਕਿਨ ਦੀ ਦੋਸਤੋ ਥੋੜੀ ਧਫੜੀ ਦੇ ਨਿਸ਼ਾਨ ਜਿਹੇ ਦੇ ਉੱਤੇ ਤੁਹਾਨੂੰ ਪਿੰਡੇ ਦੇ ਦਿਖਾਈ ਦੇਣਗੇ, ਜਿਹੜੀ ਅੱਜ ਤੋਂ ਕੋਈ ਦੋ ਤਿੰਨ ਸਾਲ ਪਹਿਲਾਂ ਇੱਕ ਬਿਮਾਰੀ ਆਈ ਸੀਗੀ ਤੇ ਉਹਦੇ ਜਿਹੜੇ ਨਿਸ਼ਾਨ ਆ ਕਈ ਪਸ਼ੂਆਂ ਦੇ ਉੱਪਰ ਰਹਿ ਗਏ ਸੀਗੇ, ਠੀਕ ਹੈ ਜੀ।
ਐਨੂੰ ਲੈ ਜਾ।
ਤੇ ਉਹ ਲੰਪੀ ਸਕਿਨ ਤੇ ਥੋੜੇ ਥੋੜੇ ਨਿਸ਼ਾਨ ਜਿਹੜੇ ਆ ਤੁਹਾਨੂੰ ਦਿਖਾਈ ਦੇਣਗੇ। ਸੋ ਦੱਸ ਦੱਸਣਾ ਜਿਹੜਾ ਆਪਣਾ ਫਰਜ਼ ਬਣਦਾ, ਕੋਈ ਵੀਰੋਂ ਵੀਰ ਦੂਰੋਂ ਨੇੜਿਓਂ ਕੋਈ ਆ ਰਿਹਾ, ਠੀਕ ਆ। ਤੇ ਕੱਦ ਵੱਡਾ ਵਧੀਆ ਸੋਹਣੇ ਕੱਦ ਕਾਠ ਦੇ ਵਿੱਚ ਆ, ਤੇ ਥੋੜਾ ਜਿਹਾ ਪੱਕੀ ਥਾਂ ਦੇ ਕਰਕੇ ਤੇ ਕਈ ਵਾਰ ਖੋਰ ਖਰ ਕਈ ਵਾਰ ਬਣੇ ਹੁੰਦੇ ਪਸ਼ੂ ਦੇ, ਠੀਕ ਹੈ ਜੀ।
ਹਾਂ, ਖੁਰੀ ਬਣਾਈ ਸੰਧੂ ਸਾਹਿਬ ਸੱਦ ਕੇ ਉਹਨਾਂ ਨੂੰ ਠੰਡੀ ਕੁੱਟਾਂ ਨੂੰ।
ਹਾਂਜੀ ਹਾਂਜੀ। ਲਓ ਜੀ, ਠੀਕ ਹੈ ਜੀ। ਸੋ ਮਗਰ ਬੱਛੀ ਆ ਤੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਤੇ ਜਿਹੜਾ ਇਸ ਟਾਈਮ ਚੱਲਣ ਡਈ ਆ।
ਐਨੂੰ ਲੈ। ਠੀਕ ਆ।
ਅੱਛਾ ਵੀਰ ਸਤਨਾਮ, ਬਾਕੀ ਚੋਣ ਚਾਣ ਭੂਰ ਛੱਟਾ ਕਿਸੇ ਰਕਮ ਦੀ ਕੋਈ?
ਬਿਲਕੁਲ ਨਹੀਂ ਜੀ, ਗਰੰਟੀ ਆ। ਇੱਥੇ ਦੋਵੇਂ ਟਾਈਮ ਵੀਰ ਕੋਈ ਆਣ ਕੇ ਤੇ ਚਵਾਈ ਕਰ ਸਕਦਾ ਤੇ ਕੋਈ ਭੂਰ ਛੱਟਾ ਨਹੀਂਗਾ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਦੁੱਧ ਵੀ ਇਹਦਾ ਇਹ ਮਤਲਬ ਕਿ ਹੈਗਾ ਸਾਹੀਵਾਲ ਚ ਕ੍ਰਾਸ ਆ ਤੇ ਬਹੁਤ ਵਧੀਆ ਦੁੱਧ ਆ ਤੇ ਫੈਂਟ ਵਾਲਾ ਦੁੱਧ ਆ ਤੇ ਘਰ ਵੀਰ ਨੇ ਖਾਣੀ ਤੇ ਹਰ ਵਰਿਆਈ ਆ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਆ ਟੀਕਾ ਭਰਿਆ ਗਿਆ ਤੇ ਦੁੱਧ ਵੀ ਸੋਹਣਾ ਕੱਦ ਕਾਠ ਦੇ ਹਿਸਾਬ ਨਾਲ ਸੰਧੂ ਸਾਹਿਬ ਪੰਦਰਾਂ ਸੋਲਾਂ ਲੀਟਰ ਦੁੱਧ ਥੋੜਾ ਨਹੀਂ ਹੁੰਦਾ।
ਬਹੁਤ ਹੁੰਦਾ ਦੁੱਧ ਜੀ, ਬਹੁਤ ਹੁੰਦਾ ਦੁੱਧ।
ਹਾਂਜੀ ਹਾਂਜੀ। ਜੇ ਜੋਖੀਏ ਤੇ ਹੁਣ ਚੋਈਏ ਤੇ ਬਹੁਤ ਹੁੰਦਾ ਵਾ।
ਹਾਂ, ਚਾਹੇ ਗਾਂ ਦਾ ਚਾਹੇ ਮੱਝ ਦਾ, ਪੰਦਰਾਂ ਕਿਲੋ ਦੁੱਧ ਹੀ ਬਹੁਤ ਜ਼ਿਆਦਾ ਹੁੰਦਾ ਜੀ।
ਹਾਂਜੀ ਹਾਂਜੀ, ਪੰਦਰਾਂ ਸੋਲਾਂ ਲੀਟਰ ਬਹੁਤ ਦੁੱਧ ਹੁੰਦਾ।
ਹਾਂ।
ਹਾਂਜੀ।
ਅੱਛਾ ਵੀਰ ਸਤਨਾਮ, ਇਹ ਆਪਾਂ ਦੇ ਕਿੰਨੇ ਦੀ ਦੇਣੀ ਆ ਵੀ ਹਾਂ ਨਾ ਜਿਹੜੀ ਗੱਲਬਾਤ ਹੀ ਕਰਨੀ ਆ?
ਸੰਧੂ ਸਾਹਿਬ ਉਸ ਤਰ੍ਹਾਂ ਮੁੱਲ ਤੇ ਕਰਦੇ ਇਹਦਾ ਪੰਜਾਹ, ਪਰ ਆਪਾਂ ਦੇ ਦਾਂਗੇ ਸੰਤਾਲੀ ਹਜ਼ਾਰ ਦੀ।
ਹਾਂਜੀ, ਸੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹੋਰ ਦੱਸੋ ਤੁਸੀਂ ਮਾਨ ਤਾਨ ਕਰਨਾ ਕੋਈ ਤੇ ਹੋਰ ਕਰ ਦਿਆਂਗੇ, ਕੋਈ ਨਹੀਂ, ਪੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਬਾਕੀ ਕੋਈ ਵੇਖ ਲਿਆ ਜੇ ਮੌਕੇ ਤੇ ਹੋਰ ਵੀ ਕਰ ਸਕਦੇ ਤੇ ਹੋਰ ਵੇਖ ਲਿਆ ਜੇ। ਠੀਕ ਹੈ ਜੀ। ਲਓ ਵੀ ਪਲੀ ਬੁਲੀ ਆ ਦੋਸਤੋ, ਪਲੀ ਸੰਭੀ ਪੂਰੀ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਵੀਰ ਆਵੇ। ਹਾਂਜੀ ਹਾਂਜੀ,
ਸੋ ਪੰਤਾਲੀ ਹਜ਼ਾਰ ਦੀ ਇਹ ਤੁਹਾਨੂੰ ਜਿਹੜੀ ਹਾਂ ਨਾ ਜਿਹੜੀ ਵੈੜ ਮਿਲ ਜੂਗੀ। ਤੇ ਦੁੱਧ ਇਸ ਵਕਤ ਜਿੰਨਾ ਤੁਹਾਨੂੰ ਦੱਸਿਆ ਉਹਨਾਂ ਬੇਸ਼ੱਕ ਮੇਰਾ ਵੀਰ ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਠੀਕ ਆ।
ਦੋ ਟਾਈਮ ਚੋ ਕੇ ਲੈ ਜੇ, ਚਵਾ ਦਿਆਂਗੇ ਦੁੱਧ, ਪੰਦਰਾਂ ਸੋਲਾਂ ਲੀਟਰ ਦੀ ਗਰੰਟੀ ਆ।
ਸੋ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਤੇ ਚੱਲਣ ਡਈ ਆ ਤੇ ਚੰਗੀ ਆ, ਮਗਰ ਵੀ ਵੱਛੀ ਆ, ਠੀਕ ਆ।
ਹਾਂਜੀ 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 ਹਾਂਜੀ। ਜਰਸੀ ਦੀ ਵੱਛੀ ਆ ਸੰਧੂ ਸਾਹਿਬ ਮਗਰ, ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ ਜੀ,
ਜੇ ਕੋਈ ਇੱਕ ਨਾ ਦੋ ਮਿਲਦੀਆਂ ਵੱਛੀ ਵੀ ਕੋਈ ਸਾਂਭ ਲਏ ਤੇ ਚੌਦਾਂ ਪੰਦਰਾਂ ਮਹੀਨਿਆਂ ਦੇ ਵਿੱਚ ਵੱਛੀ ਬਣਨ ਵਾਲੀ ਆ।
ਬਣ ਜੂਗੀ ਮਗਰ ਵੱਛੀ।
ਹਾਂਜੀ ਹਾਂਜੀ।
ਅੱਛਾ ਵੀਰ ਸਤਨਾਮ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਕ ਸਾਹੀਵਾਲ ਕਰਾਸ ਅੰਗ ਚ ਇਧਰ ਸਾਹੀਵਾਲ ਚ ਆ ਗਈ ਹੈ।
ਤੇ ਹਾਂਜੀ ਹਾਂਜੀ, ਇਹ ਸਾਹੀਵਾਲ ਕਰ ਮੂੰਹ ਨੂੰ ਸਾਹੀਵਾਲ, ਪਿਓਰ ਸਾਹੀਵਾਲ ਚ ਸੰਧੂ ਸਾਹਿਬ ਇਹ।
ਅੱਛਾ ਜੀ।
ਹਾਂਜੀ, ਇਹਨੂੰ ਸੂਈ ਨੂੰ ਇਹਦੇ ਮਗਰ ਵੱਛਾ ਏ।
ਤੇ ਇਹਦਾ ਓਕੇ।
ਇਹਨੂੰ ਸੂਈ ਨੂੰ ਵੀਹ ਪੱਚੀ ਦਿਨ ਹੋ ਗਏ।
ਵੀਹਾਂ ਪੱਚੀਆਂ ਦਿਨਾਂ ਦੇ।
ਹਾਂ, ਬਾਈਆਂ ਪੱਚੀਆਂ ਦਿਨਾਂ ਦੇ ਲਗਭਗ।
ਹਾਂਜੀ।
ਥਣ ਇਹਨੂੰ ਬੜਾ ਮੋਟਾ ਲੱਗਾ ਸੰਧੂ ਸਾਹਿਬ, ਵੇਖੋ।
ਹਾਂ, ਲਓ ਜੀ।
ਹਾਂਜੀ, ਮੋਟਾ ਮਈਆਂ ਵਰਗਾ ਥਣ ਲੱਗਾ ਤੇ ਚੰਗੀ ਪਲੀ ਪਲਾਤੀ ਆ ਇਹ।
ਲਓ ਜੀ। ਅੱਛਾ, ਦਿਨਾਂ ਚ ਕਿੰਨੇ ਤੇ ਵੀਹ ਕਿ ਪੰਜੀ ਦਿਨ ਹੋਏ ਸੂਈ?
ਹਾਂ, ਵੀਹ ਪੰਜੀ ਦਿਨ ਦੇ ਲਗਭਗ ਹੋਇਆ ਇਹਨੂੰ ਜੀ।
ਲਓ ਜੀ, ਵੀਹਾਂ ਪੱਚੀਆਂ ਦਿਨਾਂ ਦੀ ਸੂਈ ਆ, ਮਗਰ ਦੇ ਬੱਚਾ ਆ ਗਿਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਮਗਰ ਵੱਛਾ।
ਤੇ ਦੁੱਧ ਵੀਰ ਸਤਨਾਮ ਕਿੰਨੇ ਤੇ ਥੱਲੇ ਕਿੰਨਾ ਕੁ ਹੋਊਗਾ?
ਇਹ ਸੱਤ ਅੱਠ ਲੀਟਰ ਦੁੱਧ ਦਾ ਸੰਧੂ ਸਾਹਿਬ ਆ, ਝੂਠ ਨਹੀਂ ਮਾਰਨਾ।
ਸੱਤ ਅੱਠ ਲੀਟਰ।
ਇਹ ਬੰਦਾ ਕੋਈ ਸਾਹ ਉਹਦਾ ਦਸ ਲੀਟਰ ਦੁੱਧ ਕਰ ਜੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਸੱਤ ਅੱਠ ਲੀਟਰ ਦੁੱਧ ਹਾਜ਼ਰ ਆ, ਤੇ ਜਿਹੜਾ ਚੰਗਾ ਵੀ ਮਈਆਂ ਵਰਗਾ ਕੜੀ ਵਰਗਾ ਦੁੱਧ ਹੈ ਇਹਦਾ।
ਠੀਕ ਆ। ਹੂੰ ਹੂੰ ਠੀਕ ਆ। ਤੇ ਚੋਣ ਜਾਣ ਦੀ ਤਸੱਲੀ ਦੇ ਦਿਓ।
ਹਾਂਜੀ, ਘਰ ਪੀਣਾ ਤੇ ਬਹੁਤ ਵਧੀਆ ਹੀ ਚੋਣ, ਮੋਹਲੇ ਵਰਗੀਆਂ ਧਾਰਾਂ, ਮੋਟੀ ਚੰਗੀ, ਕੋਈ ਭੂਰ ਛਟਾ ਨਹੀਂਗਾ।
ਆ ਠੀਕ ਹੈ ਜੀ।
ਗਰੰਟੀ ਆ ਸਾਡੀ, ਇੱਥੇ ਦੋਵੇਂ ਟਾਈਮ ਵਿੱਚ ਚਵਾ ਕੇ ਦੇ ਦਿਆਂਗੇ।
ਠੀਕ ਹੈ। ਲਓ ਵੀਰੇ ਵੀ ਕੱਢ ਕੇ ਖੋਲ ਕੇ ਤੋਰ ਗਏ ਇੱਧਰ।
ਹਾਂਜੀ
ਲਓ ਵੀ ਭਰਾਵੋ, ਇਹਦੇ ਮਗਰ ਵੱਛਾ ਹੈ, ਮੇਲ ਕਾਫ ਆ, ਤੇ ਦੁੱਧ ਜਿੰਨਾ ਤੁਹਾਨੂੰ ਥੱਲੇ ਨੋਟ ਕਰਾ ਦਿੱਤਾ ਉਹ ਤਸੱਲੀ ਤੁਸੀਂ ਕਰ ਲਿਓ। ਚੋਣ ਜਾਣ ਚੰਗੀ ਦੱਸੀ ਹੈ ਵੀਰ ਨੇ, ਠੀਕ ਆ। ਮੋਟੀ ਧਾਰ ਆ ਤੇ ਉਂਗਲ ਜਿਹੜੀ ਜਿਹੜੀ ਦੋਸਤੋ ਮੋਟੀ ਧਾਰ ਆ, ਠੀਕ ਆ। ਚੋਣ ਚਾਣ ਵਾਲੇ ਪਾਸੇ ਕੋਈ ਮਾੜੀ ਨਹੀਂ ਹੈਗੀ। ਤੇ ਮਗਰ ਵੀ ਇਹਦੇ ਵੱਛਾ ਮੇਲ ਕਾਫ ਆ, ਪਲੀ ਗੁਲੀ ਪੂਰੀ ਆ ਤੇ ਕੱਦ ਸੋਹਣਾ, ਸਾਂਭੀ ਸੰਭਾਲੀ ਤੁਸੀਂ ਆ ਵੇਖੋ, ਠੀਕ ਆ ਜੀ। ਤੇ ਪੂਰੀ ਜਾਨ ਦੇ ਵਿੱਚ ਆ ਵੈੜ ਤੇ ਪੂਰੀ ਗੋਲ ਆ, ਰੰਗ ਜਿਹੜਾ ਬਦਾਮੀ ਹੈ, ਠੀਕ ਹੈ ਜੀ। ਲਾਲ ਰੰਗ ਦੇ ਵਿੱਚ ਵੀ ਆਪਾਂ ਜ਼ਿਕਰ ਕਰਾ ਦਿੰਦੇ ਹੁੰਦੇ ਵੀ ਲਾਲ ਰੰਗ ਦੇ ਵਿੱਚ ਵੀ ਕੋਈ ਵੀਰ ਮੰਨ ਲੇ, ਬਦਾਮੀ ਰੰਗ ਦੇ ਵਿੱਚ ਆ, ਸਾਹੀਵਾਲ ਬੰਨ ਵਾਲੀ ਆ, ਠੀਕ ਹੈ ਜੀ। ਸੋ ਗਲ ਕੰਬਲ ਬੰਨ ਤੇ ਧੁੰਨ ਵੀ ਜਿਹੜਾ ਤਿੰਨ ਚਾਰ ਇੰਚ ਜਿਹੜਾ ਧੁੰਨ ਵੀ ਥੱਲੇ ਲੰਬਾ। ਅੱਛਾ ਵੀਰ ਸਤਨਾਮ, ਬੰਗਾ ਬੁੰਗਾ ਮਾੜਾ ਮੋਟ ਪਾ ਪੁ ਲਈਦਾ?
ਹਾਂਜੀ, ਵੰਗਾ ਪਾ ਲਈਏ, ਬੱਚਾ ਭਾਵੇਂ ਲਾ ਕੇ ਨਾਲ ਗਾੜੀ ਬੱਚਾ ਬੰਨ ਦੇਣਾ ਤੇ ਕੋਈ ਗੱਲ ਨਹੀਂ, ਭਾਵੇਂ ਵੰਗਾ ਪਾਓ ਤੇ ਨਾ ਪਾਓ।
ਆ
ਤੇ ਬਾਕੀ ਵੇਖੋ ਜੀ, ਮੱਖੀ ਮੁੱਖੀ ਦਾ ਕੰਮ, ਬੱਚਾ ਵੰਗਾ ਜਿਹੜਾ ਪਾ ਲੈਣਾ ਚਾਹੀਦਾ। ਤੇ ਬਾਕੀ ਨਾ ਵੀ ਪਾਓ, ਇੱਥੇ ਜੇ ਕੋਈ ਵੀਰ ਹੋਵੇ ਤੇ ਅਸੀਂ ਚਵਾ ਦਿਆਂਗੇ ਨਾ ਪਾ ਕੇ ਵੀ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਤੇ ਥਣ ਬੜਾ ਲੱਗਾ ਸੰਧੂ ਸਾਹਿਬ, ਪੋਲੀ।
ਠੀਕ ਹੈ ਜੀ। ਲਓ ਦੋਸਤੋ, ਵੈਸੇ ਨਾਰਮਲ ਆਪਾਂ ਗਾਵਾਂ ਬੈੜਾਂ ਨੂੰ ਪਾ ਹੀ ਲੈਂਦੇ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਐ ਪੋਲੀ ਤੇ ਬਿਲਕੁਲ ਮੋਟੀਆਂ ਧਾਰਾਂ।
ਤੇ ਮਾੜੀ ਮੋਟੀ ਜਿਹੀ ਹਿੱਲ ਜੁੱਲ ਕਰ ਜਾਂਦਾ ਪਸ਼ੂ ਕਈ। ਠੀਕ ਹੈ ਜੀ।
ਹਾਂਜੀ
ਲਓ ਵੀ, ਠੀਕ ਆ। ਤੇ ਅੱਠ ਕਿਲੋ ਦੱਸਦਾ ਸੀ ਵੀਰ? ਸੱਤ ਅੱਠ, ਸੱਤ ਤੋਂ ਅੱਠ।
ਹਾਂਜੀ ਹਾਂਜੀ ਹਾਂਜੀ, ਸੱਤ ਤੋਂ ਅੱਠ ਲੀਟਰ। ਹਾਂਜੀ ਹਾਂਜੀ, ਦੋਵੇਂ ਟਾਈਮ ਕੋਈ ਮੇਰਾ ਵੀਰ ਭਾਵੇਂ ਇੱਥੇ ਚਵਾ ਕੇ ਦਵਾਂਗੇ।
ਠੀਕ ਆ।
ਅੱਗੇ ਵੀ ਸੰਧੂ ਸਾਹਿਬ ਡੰਗਰ ਇੱਥੇ ਦੋਵੇਂ ਟਾਈਮ ਚਵਾ ਕੇ ਵੇਚੇ ਆਪਾਂ।
ਅੱਛਾ, ਕੋਈ ਭੈਣ ਭਰਾ ਆਉਂਦਾ ਆਪਣੇ ਕੋਲ ਤਾਂ ਦੋ ਟਾਈਮ ਚੋਂਦਾ ਹੀ ਆ,
ਹਾਂਜੀ ਹਾਂਜੀ, ਜਿਹੜੇ ਜਿਹਨਾਂ ਖੜੀਆਂ ਮੇਰੇ ਤੋਂ ਵੀਡੀਓ ਵੇਂਦੇ ਹੋਣਗੇ, ਦੋਵੇਂ ਟਾਈਮ ਚਵਾ ਕੇ ਦਿੱਤੇ ਆਪਾਂ ਡੰਗਰ।
ਆ ਪੂਰੀ ਤਸੱਲੀ ਦੇ ਨਾਲ ਲੈ ਕੇ ਗਏ ਆ।
ਹਾਂਜੀ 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 ਹਾਂਜੀ, ਤਸੱਲੀ ਨਾਲ ਜਿੰਨਾ ਦੁੱਧ ਆਪਾਂ ਆਖਿਆ ਓਨਾ ਨਿਕਲਿਆ ਇੱਥੇ।
ਅੱਛਾ, ਤੇ ਇਹ ਵੀਰ ਦੇ ਦਾਂਗੇ ਕਿੰਨੇ ਦੀ ਆਪਾਂ ਸਾਹੀਵਾਲ ਜਿਹੜੀ ਵੈੜ?
ਸੰਧੂ ਸਾਹਿਬ ਮੰਗਣ ਨੂੰ ਤੇ ਭਾਵੇਂ ਤੀਹ ਮੰਗ ਲਈਏ, ਅਠਾਈ ਮੰਗ ਲਈਏ, ਪਰ ਪੰਜੀ ਹਜ਼ਾਰ ਦੀ ਆਣਾ ਹੀ ਦੇ ਦਿਆਂਗੇ ਆਪਾਂ।
ਹਾਂਜੀ ਹਾਂਜੀ। ਅੱਛਾ ਜੀ,
ਹੋਰ ਹਜ਼ਾਰ ਆਖੋ, ਚੌਵੀ ਹਜ਼ਾਰ ਦੀ ਦੇ ਦਿਆਂਗੇ।
ਚੌਵੀ ਹਜ਼ਾਰ ਦੀ।
ਹਾਂਜੀ, ਤੇ ਕਰ ਦਿਆਂਗੇ ਮਾਣ ਮੂਣ, ਕੋਈ ਆਵੇ ਵੀਰ ਚੌਵੀ ਹਜ਼ਾਰ ਰੁਪਏ ਦੇ ਦਾਂਗੇ, ਘਰ ਰੱਖਣ ਵਾਲੀ ਆ।
ਲਓ ਜੀ। ਹਾਂ, ਠੀਕ ਆ ਜੀ।
ਹਾਂਜੀ, ਕਿਸੇ ਦੇ ਕੋਈ ਹੌਲਾ ਜਿਹਾ ਮੁੱਲ ਆ।
ਕੋਈ ਮੰਨ ਲਾ ਭੈਣਾਂ ਭੁਣਾ ਚਾਹੁੰਦੀਆਂ ਨੇ ਕਈ ਵਾਰ, ਬੀਬੀ ਭੈਣ ਕੋਈ ਚਾਹੁੰਦੀ ਹੈ ਤੇ ਵਧੀਆ।
ਤੇ ਹਾਂਜੀ ਹਾਂਜੀ ਕੋਈ ਦਿੱਕਤ ਨਹੀਂ ਜੀ, ਜਦੋਂ ਮਰਜ਼ੀ ਜਿਹੜੀ ਮਰਜ਼ੀ ਬੀਬੀ ਭੈਣ ਜੋ ਮਰਜ਼ੀ ਭਾਵੇਂ ਬੱਚਾ ਚੋਲੇ।
ਠੀਕ ਆ।
ਹਾਂਜੀ ਹਾਂਜੀ।
ਬੱਚਾ ਇੱਕ ਵਾਰੀ ਦੋਸਤੋ ਇਹਦਾ ਦਿਖਾ ਦਿੰਦੇ ਆ, ਬੱਚੇ ਤੁਹਾਨੂੰ ਦੋਵੇਂ ਆਪਾਂ ਨਿਗਾਹ 'ਚ ਕਢਾ ਦਿੰਨੇ ਆ। ਪਹਿਲੇ ਤਾਂ ਮਗਰ ਵੱਛੀ ਸੀਗੀ, ਇਹ ਤਾਂ ਮਗਰ ਵੱਛਾ।
ਆਹ ਬੱਚਾ ਜੀ ਇਹਦਾ ਸੰਧੂ ਸਾਹਿਬ ਆ।
ਲਓ ਜੀ, ਇਹ ਸਾਹੀਵਾਲ ਦਾ ਬੱਚਾ ਜੇ, ਪੰਜੀਆਂ ਕੁ ਦਿਨਾਂ ਦਾ ਬੱਚਾ ਜੇ।
ਹਾਂਜੀ, ਆਹ ਬੱਚਾ ਇਹਦਾ।
ਆਹ ਬੱਚਾ, ਆਹ ਵੱਛੀ ਆ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਚਾਲੀਆਂ ਦਿਨਾਂ ਦੀ ਜੀ।
ਹਾਂਜੀ ਹਾਂਜੀ। ਤੇ ਆ ਆ ਆ ਬੱਚੀ ਆ ਸੰਧੂ। ਹਾਂਜੀ ਹਾਂਜੀ, ਚਾਲੀਆਂ ਦਿਨਾਂ ਦੀ ਮੰਨ ਲਓ।
ਲਓ ਜੀ, ਇਹ ਚਾਲੀਆਂ ਦਿਨਾਂ ਦੀ ਆ, ਜਿਹਦੀ ਮਦਰ ਨੂੰ ਏ ਆਈ ਹੋ ਗਈ ਆ।
ਹਾਂਜੀ ਹਾਂਜੀ
ਠੀਕ ਆ ਜੀ। ਤੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਆ ਜਿਹਦੀ ਮਾਂ ਥੱਲੇ ਪਹਿਲੇ ਨੰਬਰ ਤੇ ਦਿਖਾਈ ਆ, ਉਹਦੇ ਮਗਰ ਵੱਛੀ ਆ ਸਾਹੀਵਾਲ ਜਿਹੜੀ ਵੈੜ, ਉਹਦੇ ਮਗਰ ਆ ਬੱਚਾ।
ਹਾਂਜੀ ਹਾਂਜੀ, ਜਰਸੀ ਦੀ ਬੱਚੀ ਆ ਸੰਧੂ ਸਾਹਿਬ।
ਤੇ ਆਹ ਬੱਚੇ ਨੇ ਦੋਵੇਂ ਮੇਰਾ ਵੀਰ, ਬਿਲਕੁਲ ਤੁਸੀਂ ਨਿਗਾਹ ਦੇ ਵਿੱਚੋਂ ਕੱਢ ਲਿਓ। ਠੀਕ ਆ। ਤੇ ਰੇਟ ਪੜਤਾ ਬੜਾ ਜਾਇਜ਼ ਆ, ਚੌਵੀ ਹਜ਼ਾਰ ਦੀ ਤੁਹਾਨੂੰ ਯੈਸ ਨੋ ਮਿਲ ਜੂਗੀ।
ਹਾਂਜੀ ਹਾਂਜੀ। ਸੰਧੂ ਸਾਹਿਬ ਕੀ ਆਉਂਦਾ ਇਹ ਸੱਜਰ ਹਲੇ, ਤੇ ਹੋਰ ਕੋਈ ਇਹਨੇ ਕੋਈ ਪੰਦਰਾਂ ਦਿਨਾਂ ਨੂੰ ਵੀਹਾਂ ਦਿਨਾਂ ਨੂੰ ਇਹਨੇ ਸੌਰ ਜਾਣਾ ਫੇਰ।
ਹਾਂਜੀ ਹਾਂਜੀ, ਹਾਂ ਬਿਲਕੁਲ,
ਤੇ ਗਾਂ ਜੀ ਨੇ ਪੀਣਾ ਹੌਲਾ ਜਿਹਾ ਮੁੱਲ ਆ, ਬੱਕਰੀ ਨਹੀਂ ਆਉਂਦੀ ਇਹਨੇ ਦੀ, ਤੇ ਨਾਲੇ ਦੁੱਧ ਪੀਣ ਨੂੰ ਨਾਲੇ ਸੰਘਣਾ ਦੁੱਧ ਆ ਸਾਹੀਵਾਲ ਦਾ।
ਆ ਸਹੀ ਹੈ ਜੀ। ਅਠਾਰਾਂ ਅਠਾਰਾਂ ਸਤਾਰਾਂ ਸਤਾਰਾਂ ਹਜ਼ਾਰ ਦੀਆਂ ਬੱਕਰੀਆਂ ਦੇ ਮੁੱਲ ਹੀ ਹੈ ਜੀ।
ਹਾਂਜੀ, ਬੱਕਰੀਆਂ ਦਾ ਆਉਂਦਾ ਤੇ ਪਿਓਰ ਸਾਹੀਵਾਲ ਦੀ ਆ, ਕ੍ਰਾਸ ਦੇ ਵਿੱਚ ਨਹੀਂ ਗਾ।
ਹਾਂ, ਮੱਝਾਂ ਦੇ ਬਰਾਬਰ ਦੁੱਧ।
ਹਾਂਜੀ ਹਾਂਜੀ, ਮੱਝਾਂ ਦੇ ਬਰਾਬਰ ਦੁੱਧ।
ਚਲੋ ਬਹੁਤ ਵਧੀਆ। ਤੇ ਵੀਰ ਸਤਨਾਮ, ਇੱਕ ਅਗਲੀ ਜਿਹੜੀ ਆਪਾਂ ਵੈੜ ਬਾਹਰ ਹੀ ਕੱਢ ਕੇ ਇੱਥੇ ਵੀਰੇ ਇੱਥੇ ਲੈ ਆਓ, ਇੱਥੇ ਪੂਰੀ ਖੁੱਲੀ ਥਾਂ ਤੇ ਵਿਖਾਈਏ।
ਇੱਥੇ ਲੈ ਆਓ।
ਇੱਕ ਬਹੁਤ ਸੋਹਣੀ ਦੋਸਤੋ ਵੈੜ ਵਿਖਾਉਣੀ ਤੁਹਾਨੂੰ, ਪਲੂਣ ਪਹਿਲਾ ਸੂਆ ਵੈੜ ਨੇ ਸੂਣਾ ਨਸ।
ਬਹੁਤ ਹੀ ਠੰਡੀ ਧੀਰੀ ਆ ਸੰਧੂ ਸਾਹਿਬ, ਬਹੁਤ ਹੀ ਠੰਡੀ।
ਹਾਂਜੀ ਹਾਂਜੀ, ਇਹ ਵੀਰ ਜੀ ਸੂਆ ਪਹਿਲਾਂ ਸੂੰਦੀ ਆ।
ਹਾਂਜੀ ਹਾਂਜੀ, ਪਹਿਲਾ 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 ਸੂੰਦੀ ਹਲੇ।
ਠੀਕ ਹੈ ਜੀ। ਲਓ ਵੀ ਦੋਸਤੋ, ਪਹਿਲਾ ਸੂਆ ਸੂਣਾ ਇਸ ਵੈੜ ਨੇ।
ਤੇ
ਬਾਕੀ ਰੰਗ ਪ੍ਰਿੰਟ ਤੁਸੀਂ ਚੈੱਕ ਕਰਿਓ, ਮੋਟੀ ਡੱਬੀ ਆ, ਆਹ ਚੈੱਕ ਕਰੋ।
ਫਾਰਮ 'ਚ ਲਿਆਏ ਸੰਧੂ ਸਾਹਿਬ।
ਸੋ ਪਹਿਲਾ ਸੂਆ ਵੈੜ ਨੇ ਸੂਣਾ, ਬਾਕੀ ਕੱਦ ਕਾਠ ਵੀ ਚੈੱਕ ਕਰੋ, ਵਜਨ ਲੋਡ ਚੈੱਕ ਕਰੋ ਤੁਸੀਂ। ਠੀਕ ਹੈ ਜੀ। ਸੋ ਵਜਨ ਲੋਡ
ਸੰਧੂ ਸਾਹਿਬ ਬਹੁਤ ਠੰਡੀ, ਵੇਖੋ ਜੇ ਮਰਜ਼ੀ ਵਿਚਾਰੀ ਨੂੰ ਪਹਿਲਾਂ ਨੇ ਮਰਜ਼ੀ ਅਗ ਲਾਏ ਪੈ ਗਈ ਐ, ਇੱਕ ਮਹੀਨੇ ਦੀ ਕੱਚੀ ਹਲੇ।
ਆ ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਗੁੱਥਣੀਆਂ ਕੱਢੀ ਉਹਦੇ ਲਾਏ ਪੈ ਗਈ ਆ ਕਰਮਾਂ ਵਾਲੀ।
ਹਾਂ,
ਤੇ ਜਿੱਥੋਂ ਲਿਆਂਦੀ ਉਹਨਾਂ ਆਹ ਵੀ ਇਹਦੀ ਮਾਂ ਨੇ ਜਿਹੜਾ ਵਾ ਇਹ ਜਿਹਦੀ ਵੱਛੀ ਸੀ ਪੈਂਤੀ ਲੀਟਰ ਦੁੱਧ ਚਵਾਇਆ।
ਮਦਰ ਨੇ, ਮਦਰ ਵੀ ਚੰਗੀ ਵੱਡੀ ਹੋਊਗੀ ਜੇ ਧੀ ਐਡੀ ਵੱਡੀ ਆ।
ਹਾਂਜੀ, ਮਦਰ ਨੇ। ਹਾਂਜੀ ਹਾਂਜੀ, ਚੰਗੀ ਵੱਡੀ ਜੀ, ਵੇਖੋ ਇਹ ਵੇਖੋ ਉਹਦੇ ਮਦਰ ਕਿਸ ਤਰ੍ਹਾਂ ਹੋਊਗੀ।
ਹਾਂ, ਲਓ ਵੀ ਭਰਾਵੋ, ਦੂਰੋਂ ਨੇੜਿਓਂ ਮੇਰਾ ਵੀਰ ਕੋਈ ਆ ਰਿਹਾ ਹੈ, ਕੋਈ ਛੋਟੀ ਕੱਦ ਦੀ ਨੀਗੀ, ਕੱਦ ਸੋਹਣਾ ਕਰਮ ਵਾਲੀ ਦਾ, ਵੇਲ ਵੂਲ ਵੀ ਤੁਸੀਂ ਚੈੱਕ ਕਰੋ, ਲੰਬਾਈ ਵੀ ਪੂਰੀ ਹੈ ਤੇ ਉਚਾਈ ਵੀ ਪੂਰੀ ਹੈ।
ਹਾਂਜੀ,
ਥੱਲਿਓਂ ਲੇਪਟੀ ਬਹੁਤ ਸੋਹਣੀ ਬਣਾ ਕੇ ਸਾਹਮਣੇ ਪੇਸ਼ ਕਰਦੀ ਪਈ ਆ। ਲੇਵਾ ਕਰਮ ਵਾਲੀ ਬਹੁਤ ਸੋਹਣਾ ਕੱਢ ਰਹੀ ਹੈ ਥੱਲਿਓਂ। ਤੇ ਚਾਰ ਥਾਣਾ, ਕੋਈ ਫੋੜ ਨਹੀਂ ਗੀ, ਕੋਈ ਛਾਂਗ, ਕੋਈ ਬੱਚਾ ਐਕਸਟਰਾ ਨਾਲ ਨਹੀਂ ਲੱਗਾਗਾ। ਚਾਰ ਥਾਣ ਮਿਲਣਗੇ ਤੁਹਾਨੂੰ ਝੋਲੀ ਦੇ ਵਿੱਚ। ਦੋਸਤੋ ਲੜ ਲੁੜ ਕਾਫੀ ਜ਼ਿਆਦੇ ਆ ਤੇ ਢਿੱਲ ਕਾਫੀ ਜ਼ਿਆਦੀ ਆ, ਤੇ ਉਮੀਦ ਕਰਦੇ ਆ ਵੀ ਚੰਗਾ ਸੋਹਣਾ ਥੱਲਿਓਂ ਲੇਵਾ ਵਿਖਾਲਾ ਤਿਆਰ ਕਰੂਗੀ।
ਲਾਗੋਂ ਫੜਿਆ ਕਰ, ਲਾਗੋਂ
ਆਹ ਫੇਸ ਕੁਆਲਿਟੀ ਹੈ। ਠੀਕ ਹੈ ਜੀ। ਆਹ ਵਿਖਾਇਓ ਮੂੰਹ ਮਾੜਾ ਜਿਹਾ, ਛੋਟੇ ਕੰਨ, ਛੋਟੀ ਬੂਥੀ।
ਮੂੰਹ ਵਿਖਾ ਦੇ, ਮੂੰਹ
ਆਹ ਲਓ, ਠੀਕ ਆ, ਬਿਲਕੁਲ ਛੋਟੀ ਜਿਹੀ ਬੂਥੀ ਆ, ਛੋਟਾ ਕੰਨ ਤੇ ਪੂਰੀ ਨਿੱਗਰ, ਪੂਰੀ ਮਜ਼ਬੂਤ ਪਿੰਡੇ ਦੀ ਆ। ਠੀਕ ਆ ਜੀ।
ਲਾਗੋਂ ਫੜਿਆ ਝਾਬਣ ਦੇ
ਆਹ ਕਰੋ ਚੈੱਕ।
ਇੱਧਰ ਕੋਨ ਕੋਨ ਇੱਥੇ ਲਿਆ ਪਾਣੀ ਪੀਣ ਦੇ।
ਪਾਣੀ ਪੀਣ।
ਘੋੜੀਆਂ ਵਰਗੀ ਆ ਵੀਰ।
ਹਾਂਜੀ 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 ਸੰਧੂ ਸਾਹਿਬ, ਘੋੜੇ ਵਰਗੀ ਠੰਡੀ ਸੀਲ ਸੰਧੂ ਸਾਹਿਬ, ਜੋ ਮਰਜ਼ੀ ਭਾਵੇਂ ਪਹਿਲਣਾ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਭਾਵੇਂ ਜਵਾਕ ਵੜਿਆ ਰਵੇ ਥੱਲੇ, ਭਾਵੇਂ ਵੜੇ ਰਹੋ, ਭਾਵੇਂ ਥੱਲੇ ਉਹਦੀ ਲੰਘ ਜੇ, ਭਾਵੇਂ ਏਡੀ ਠੰਡੀ ਧੀਰੀ ਆ।
ਹਾਂ ਹਾਂ ਹਾਂ, ਲੈ ਹੈ। ਹਾਂ, ਲਓ ਵੀ ਦੋਸਤੋ ਕਰੋ ਗੱਲ, ਠੀਕ ਆ।
ਹਾਂਜੀ ਹਾਂਜੀ।
ਇਹ ਨਹੀਂ ਹੈਗਾ ਗਾ ਵੀ ਕੋਈ ਲੱਤ ਛੜ ਮਾਰੀ ਤੇ ਬਾਲਟੀ ਉਹ ਗਈ, ਉਹ ਕੰਮ ਨਹੀਂ ਵੀ।
ਨਾ ਨਾ, ਬਹੁਤ ਠੰਡੀ ਧੀਰੀ। ਨਾ ਨਾ,
ਠੰਡੀ ਧੀਰੀ ਆ, ਸੀਲ ਸਾਊ ਆ, ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲਿਆ ਜੀ, ਠੀਕ ਆ ਜੀ। ਆਹ ਦੇਖੋ,
ਇੱਕ ਮਹੀਨੇ ਦੀ ਕੱਚੀ ਸੰਧੂ ਸਾਹਿਬ, ਵੇਖੋ ਆਏ ਪੈ ਗਈ ਇਹਨੇ ਕਰਮਾਂ ਵਾਲੀ ਨੇ ਏਡਾ ਲੇਵਾ ਬਣਾਉਣਾ।
ਹਾਂ, ਲਓ ਵੀ ਭਰਾਵੋ, ਠੀਕ ਆ।
ਹਾਂਜੀ ਹਾਂਜੀ
ਸੋ ਚੰਗੀ ਵੈੜ ਆ ਤੇ ਚੰਗੀ ਸਾਂਭੀ ਸੰਭਾਲੀ ਆ ਕਿਸੇ ਵੀਰ ਨੇ, ਪੂਰੀ ਨਿੱਗਰ ਆ, ਫਿੱਟ ਫਾਟ ਆ। ਜਿਹੜਾ ਕੋਈ ਵੀਰ ਲੈ ਜਾਊਗਾ, ਮਹੀਨਾ ਕੁ ਤੁਸੀਂ ਸਾਂਭਣੀ ਪੈਣੀ ਆ।
ਹਾਂਜੀ ਹਾਂਜੀ ਮਹੀਨਾ ਸਾਹਮਣੇ ਪੈਣੀ ਸੰਧੂ ਸਾਹਿਬ ਤੇ ਬਹੁਤ।
ਮਹੀਨਾ ਕੁ, ਮਹੀਨੇ ਦੇ ਵਿੱਚ ਵਿੱਚ ਵੀ ਕੋਈ ਸਕਦਾ, ਮਹੀਨੇ ਦੇ ਵਿੱਚ ਵੀ ਦੋ ਦੋ ਚਾਰ ਚਾਰ ਦਿਨ ਪਹਿਲਾਂ ਹੀ ਆ ਜਾਏ ਮਹੀਨੇ ਚੋਂ ਵੀ, ਠੀਕ ਆ।
ਬਿਲਕੁਲ ਬਿਲਕੁਲ।
ਬਹੁਤ ਵਧੀਆ, ਠੀਕ ਆ। ਸੋ ਲਾਣਾ ਲੂਣਾ ਜਿਹੜਾ ਦੋਸਤੋ ਸਟਾਰਟ ਕੀਤਾ, ਤੁਸੀਂ ਵੇਖੋ ਕਿਲੋ ਖੰਡ ਲਾਇਆ, ਕਿਲੋ ਡੇਢ ਕਿਲੋ ਖੰਡ ਲਾਉਣਾ ਜਿਹੜਾ ਸ਼ੁਰੂ ਕਰ ਲਿਆ ਕਰਮਾਲੀ ਨੇ ਤੇ ਬਣੂਗੀ, ਠੀਕ ਆ ਜੀ।
ਹਾਂਜੀ, ਸਟਾਰਟ ਕਰਤਾ ਸੰਧੂ ਸਾਹਿਬ। ਹਾਂਜੀ ਹਾਂਜੀ।
ਲੇਵਾ ਲੂਆ ਚੰਗਾ ਸੋਹਣਾ ਥੱਲਿਓਂ ਬਣਾ ਕੇ ਤਿਆਰ ਕਰਦੀ ਪਈ ਆ ਤੇ ਚੰਗੀ ਉਮੀਦ ਕਰ ਸਕਦੇ ਆ। ਵੈੜ ਚੰਗੀ ਆ, ਮਜ਼ਬੂਤ ਆ, ਵੱਡੇ ਕੱਦ ਕਾਠ ਵਿੱਚ ਆ, ਉੱਚੀ ਆ, ਲੰਮੀ ਆ, ਠੀਕ ਆ ਜੀ। ਤੇ ਉਸ ਅਕੋਰਡਿੰਗ ਤੁਸੀਂ ਜਿਹੜਾ ਸੌਦਾ ਕਰ ਲਿਓ, ਦੇਣ ਹੀ ਦੇਣਾ, ਜਿਹੜੇ ਵੀਹ ਲੈ ਜੇ, ਪੰਜੀ ਲੈ ਜੇ, ਮਹੀਨਾ ਲੈ ਜੇ।
ਸੰਧੂ ਸਾਹਿਬ, ਮੇਰੇ ਜਿੱਡੀ ਵੇਖੋ ਪੈੜ ਪੂਰੀ ਵੱਡੀ ਆ, ਨਿੱਕੀ ਨਹੀਂ ਗੀ।
ਆਹਾ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਵੀਰ ਸਤਨਾਮ ਲੱਭ ਕੇ ਆਪਦੇ ਜਿੱਡੀ ਲੈ ਕੇ ਆਇਆ ਫਿਰ ਹੈ।
ਹਾਂਜੀ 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 ਸੰਧੂ ਸਾਹਿਬ, ਜੋੜਾ ਲਿਆ ਸੀ ਉਹ ਸੂਈ ਸੱਜਰ ਸੀ ਇੱਥੇ ਸੂਈ ਉਹਦੀ ਬੱਚੀ ਮਰ ਗਈ ਆ ਤੇ ਉਹ ਆਪਾਂ ਨੂੰ ਪਾਉਣੀ ਨਹੀਂ ਵੀਡੀਓ 'ਚ।
ਠੀਕ ਆ ਜੀ। ਹਾਂ ਹਾਂਜੀ ਹਾਂਜੀ,
ਦੋਵੇਂ ਲਿਆ, ਉਹ ਟੁੱਟ ਗਈ, ਉਹਨੂੰ ਬੁਖਾਰ ਚੜਿਆ, ਹੁਣੇ ਹੀ ਬਿਮਾਰ ਆ।
ਆਹੋ ਆਹੋ, ਉਹ ਚਲੋ ਸੈੱਟ ਸੁੱਟ ਹੋ ਜੂਗੀ ਤੇ ਕੋਈ ਗੱਲ ਨਹੀਂ।
ਤੇ ਹਾਂਜੀ ਹਾਂਜੀ ਸੈੱਟ ਹੋ ਜਾਊਗੀ, ਫੇਰ ਪਾਵਾਂਗੇ। ਤੇ ਜੋੜਾ ਉਹ ਹੀ ਬਹੁਤ ਤਗੜੀ ਹੈਗੀ ਵੈੜ, ਉਹ ਦੂਜੇ ਸੂਏ ਆ ਤੇ ਪਹਿਲੇ ਹੀ।
ਹਾਂ ਹਾਂ, ਠੀਕ ਹੈ ਜੀ। ਲਓ ਜੀ, ਸੋ ਪਹਿਲਾਂ ਨਾ ਪਲੂਣ ਦੋਸਤੋ ਇਹ ਵੱਛੀ ਸੁਣੀ ਆ, ਬਹੁਤ ਪਿਆਰੀ ਆ, ਘੋੜੀਆਂ ਵਰਗੀ ਆ ਤੇ ਜਰੂਰ ਤੁਸੀਂ ਹੱਥ ਪਾ ਲਿਓ, ਬੁਲਬੁਲ ਦੇ ਬੱਚੇ ਹੀ ਆ, ਠੀਕ ਆ ਜੀ।
ਹਾਂਜੀ ਹਾਂਜੀ ਬੁਲਬੁਲ ਦਾ ਬੱਚਾ ਹੀ ਆ ਸੰਧੂ ਸਾਹਿਬ।
ਤੇ ਪਸੰਦ ਆਊਗੀ ਮੇਰੇ ਵੀਰਾਂ ਨੂੰ, ਬਾਕੀ ਆਪਾਂ ਵੀਰ ਤੋਂ ਪੁੱਛ ਲੈਨੇ ਆ। ਅੱਛਾ ਵੀਰ ਸਤਨਾਮ, ਅਜੇ ਕੱਚੀ ਆ, ਵੀਹ ਪੱਚੀ ਦਿਨ ਮਹੀਨਾ ਕੋਈ ਕੱਚੀ ਆ, ਤੇ ਕੀ ਇਹਦਾ ਮੁੱਲ ਬਾੜੀ ਕੀ ਕਰਾਂਗੇ ਕੀ ਨਹੀਂ?
ਹਾਂਜੀ ਹਾਂਜੀ ਮਹੀਨੇ ਦੀ ਕੱਚੀ ਆ ਜੀ ਸੰਧੂ ਸਾਹਿਬ। ਸੰਧੂ ਸਾਹਿਬ, ਫੋਨ ਤੇ ਕਰਾਂਗੇ ਇਹਦਾ ਮੁੱਲ।
ਅੱਛਾ ਜੀ,
ਹਾਂਜੀ, ਕੋਈ ਵੀਰ ਭਰਾ ਤੇ ਫੋਨ ਉਹੋ ਹੀ ਲਾਵੇ ਜਿਹਨੂੰ ਇਹਦੇ ਬਾਰੇ ਗਿਆਨ ਆ ਤੇ ਜਿਹੜਾ ਕੋਈ ਇਹਨਾਂ ਦੇ ਚਾਹਵਾਨ ਆ।
ਹਾਂ ਹਾਂ,
ਮੈਂ ਮੇਰਾ ਵੀਰ ਉਹ ਫੋਨ ਲਾਵੇ ਜਿਹੜਾ ਕੋਈ ਚਾਹਵਾਨ ਆ ਵੀ ਮੈਂ ਇਹਨੂੰ ਪਤਾ ਵਾ ਇਹਦੇ ਬਾਰੇ, ਵੀ ਵੀਡੀਓ 'ਚ ਵੇਖੇ ਵੀ ਹਾਂ ਵੀ ਇਹ ਬੁਲਬੁਲ ਦਾ ਬੱਚਾ ਹੀ ਆ ਵਾਕਿਆ ਹੀ।
ਸਹੀ ਹੈ ਜੀ, ਚੰਗੀ ਆ ਬੱਚੀ।
ਤੇ ਕਈ ਸੰਧੂ ਸਾਹਿਬ ਐਵੇਂ ਸਵਾਦ ਲੈਣ ਦੇ ਮਾਰੇ ਫੋਨ ਲਾਈ ਜਾਂਦੇ ਆ, ਲੈਣਾ ਕੱਖ ਨਹੀਂ ਹੁੰਦਾ।
ਹਾਂ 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 ਹਾਂ
ਤੇ ਕਈ ਜਿਹਨਾਂ ਲੈਣਾ ਤੇ ਉਹਦੇ ਵੀਰ ਸਾਈ ਫੋਨ ਤੇ ਪਾ ਦਿੰਦੇ।
ਹਾਂ, ਬਿਲਕੁਲ ਜੀ,
ਹਾਂਜੀ ਹਾਂਜੀ ਤੇ ਮੁੱਲ ਜਿਹੜਾ ਵਾ ਫੋਨ ਤੇ ਕਰਾਂਗੇ ਆਪਾਂ, ਕੋਈ ਲਾ ਲੇ ਫੋਨ ਆਪਾਂ ਨੂੰ ਵੀਰ ਤੇ ਫੋਨ ਤੇ ਕਰਾਂਗੇ ਇਹਦਾ ਮੁੱਲ।
ਬਿਲਕੁਲ ਬਿਲਕੁਲ। ਲਵੀ ਦੋਸਤੋ ਫੋਨ ਜਿਹੜਾ ਮੁੱਲ ਆ ਫੋਨ ਤੇ ਹੋਊਗਾ। ਕੋਈ ਵੀ ਕਸਟਮਰ ਆ, ਕੋਈ ਵੀ ਗਾਹਕ ਵੀਰ ਆ, ਜੀ ਆਇਆਂ ਨੂੰ ਸੱਦ ਕੇ, ਠੀਕ ਆ ਜੀ, ਫੋਨ ਆਪਣਾ ਕਰ ਲੇ।
ਹਾਂਜੀ,
ਜਿਹੜਾ ਕੋਈ ਖਰੀਦਦਾਰ ਵੀਰ ਉਚੇਚੇ ਤੌਰ ਤੇ ਖਰੀਦਣਾ ਚਾਹੁੰਦਾ ਵੈੜ, ਵੈੜ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੱਤੀ ਆ, ਠੀਕ ਆ ਜੀ। ਤੇ ਬਿਲਕੁਲ ਖਲਨੀ ਖੜਨੀ ਖੁੜਨੀ ਚੰਗੀ ਆ ਵੈੜ ਦੀ। ਅੱਗੇ ਮਹੀਨਾ ਪੱਚੀ ਦਿਨ ਕੋਈ ਸਾਂਭ ਲੂਗਾ, ਆ ਮਹੀਨਾ ਵੀ ਪੱਚੀ ਦਿਨ ਕੋਈ ਸਾਂਭ ਲੂਗਾ ਆਪਦੀ ਸੇਵਾ ਦੇ ਵਿੱਚ ਤੇ ਅੱਗੇ ਵਾਧੇ ਬੰਦੀ ਆ।
ਵੇਖੋ ਸੰਧੂ ਸਾਹਿਬ ਕਿੱਥੇ ਧੌਣ ਕਰਕੇ ਖਲੋਤੀ, ਵੇਖੋ
ਕੋਈ ਜਲ ਪਾਣੀ ਤੁਹਾਨੂੰ ਵੀ ਗਾਂਹ ਦੇਊਗੀ ਜੇ ਕਿਸੇ ਵੀਰ ਨੇ ਵੇਚਣ ਵਾਲੇ ਨੇ ਲੈ ਕੇ ਜਾਣੀ ਆ ਤੇ ਘਰੇ ਰੱਖਣ ਵਾਲਾ।
ਵੇਖੋ ਕਿਤਰਾ ਘੋੜੇ ਵਾਂਗੂ ਕੀਤੀ ਧੌਣ ਇਹਨੇ।
ਹਾਂਜੀ ਹਾਂਜੀ, ਬਿਲਕੁਲ ਜੀ। ਤੇ ਇਹ ਦੋਸਤੋ ਵੈੜ ਸੀਗੀ ਜਿਹੜੀ ਆਪਾਂ ਲਾਸਟ ਵਿੱਚ ਤੁਹਾਨੂੰ ਦਿਖਾਉਣੀ ਸੀਗੀ। ਇੱਧਰ ਤੁਹਾਨੂੰ ਦੋ ਜਿਹੜੀਆਂ ਕੱਟੀਆਂ ਦਿਖਾਉਣੇ ਆ, ਝੋਟੀਆਂ ਦਿਖਾਉਣੇ ਆ। ਇਹ ਜੋੜੀ ਝੋਟੀਆਂ ਦੀ ਵੀ ਵਿਕਾਊ ਆ, ਠੀਕ ਆ। ਤੇ ਵੀਰ, ਇਹਨਾਂ ਦੋ ਦੀ ਉਮਰ ਵੈਸੇ ਕਿੰਨੀ ਕਿੰਨੀ ਹੋ ਗਈ ਆ? ਪਹਿਲਾਂ ਤਾਂ ਜਿਹੜੀ ਚਿੱਟੇ ਮੱਥੇ ਵਾਲੀ ਆ ਨੀਲੀ ਦੀ ਆ ਦੱਸ ਦੇ।
ਸੰਧੂ ਸਾਹਿਬ ਆਪਾਂ ਲਿਆਈ ਆ ਇਹ ਕੋਈ ਅਠਾਰਾਂ ਮਹੀਨਿਆਂ ਦੀ, ਦੋ ਦੋ ਸਾਲ ਦੀ ਲਗਭਗ ਲਾ ਲਓ ਤੁਸੀਂ।
ਅੱਛਾ ਜੀ,
ਹਾਂਜੀ ਹਾਂਜੀ, ਆਪਾਂ ਕਿਸੇ ਤੋਂ ਲਿਆਂਦੀਆਂ ਵਾ ਤੇ ਇਹ ਨੀਲੀ ਦਾ ਪੱਖ ਰੱਖਦੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਇਹ ਸੰਧੂ ਸਾਹਿਬ ਬਿਲਕੁਲ ਵੇਖੋ ਚੂਰ ਕੁੰਡੀ ਆ ਤੇ ਅੱਜ ਨਵੇਂ ਦੁੱਧ ਹੋ ਗਈ ਆ।
ਲਓ ਜੀ। ਅੱਛਾ ਜੀ, ਏ ਆਈ ਕਰਵਾਤੀ ਆ।
ਹਾਂਜੀ ਹਾਂਜੀ ਹਾਂਜੀ, ਕਰਵਾਤੀ ਆ ਜੀ।
ਠੀਕ ਹੈ ਜੀ,
ਤੇ ਇਹ ਕੱਲ ਦੀ ਨਾਲੇ ਕਰਦੀ ਤੇ ਅੱਜ ਇਹਨੂੰ ਕਰਵਾਤੀ ਆਵੇ ਤੁਹਾਡੇ ਪਿੱਛੇ ਛੁੱਟ ਕੇ ਗਿਆ ਹਾਲੇ ਡਾਕਟਰ ਸਾਹਿਬ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਤੇ ਡਨ ਹੋਈ ਅੱਜ ਬਿੱਲੀ ਮਣਕੀ ਬਿਲਕੁਲ ਜੀ।
ਲਓ ਦੋਸਤੋ, ਅੱਜ ਏ ਆਈ ਡਨ ਹੋਈ ਇਹਦੀ ਤੇ ਅੱਖ ਬਿੱਲੀ ਮਣਕੀ ਆ, ਮਗਰਲੇ ਖੁਰ ਤੋਂ ਪਿਆ, ਠੀਕ ਆ। ਤੇ ਨੀਲੀ ਦੇ ਵਿੱਚ ਵੀ ਕੋਈ ਵੀਰ ਨੂੰ ਮੰਨ ਸਕਦਾ, ਠੀਕ ਆ ਜੀ, ਨੀਲੀ ਦੇ ਵਿੱਚ ਵੀ ਆ ਜਾਂਦੀ ਆ। ਤੇ ਚੰਗੀ ਕੱਟੀ ਆ, ਚੰਗੀ ਝੋਟੀ ਆ, ਠੀਕ ਆ ਜੀ।
ਅੱਖਾਂ ਸੰਧੂ ਸਾਹਿਬ ਵੇਖੋ, ਅੱਖਾਂ ਐ ਬਿੱਲੀਆਂ, ਅੱਖਾਂ ਵੇਖੋ ਬਿੱਲੀਆਂ।
ਬਿੱਲੀ ਮਣਕੀ ਅੱਖ ਆ, ਬਿੱਲੀ ਮਣਕੀ ਅੱਖ ਆ, ਸਿੰਗੀ ਬੜੀ ਕਮਾਲ ਦੀ, ਜਿੱਦਾਂ ਮੋਹਰਾ ਦੀ ਸਿੰਗੀ ਆ।
ਐ ਚੂਰ ਕੁੰਡੀ ਵੇਖੋ ਲਾਗੇ ਸੰਧੂ ਸਾਹਿਬ ਨਾਲ।
ਹਾਂ, ਮੋਹਰਾ ਦੀ, ਜਿੱਦਾਂ ਮੋਹਰਾ ਬਰੀਡ ਦੀ ਆਪਾਂ ਸਿੰਗੀ ਦੇਖਦੇ ਆ।
ਹਾਂਜੀ ਹਾਂਜੀ,
ਹਾਂ ਲਿਆਓ ਵੀਰ, ਝੋਟੀ ਬੜੀ ਸੋਹਣੀ ਆ ਦੋਸਤੋ। ਅੱਜ ਹੀ ਜਿਹੜੀ ਏ ਆਈ ਮੁਕੰਮਲ ਤੌਰ ਤੇ ਕੰਪਲੀਟ ਹੋ ਗਈ ਆ ਤੇ ਫਿਲਹਾਲ ਅੱਗੇ ਨਿਕਲ ਆਉਂਦੀ ਆ, ਮੇਰੇ ਕਿਸੇ ਭਰਾ ਦੀ ਕਿਸਮਤ ਆ, ਨਿਕਲ ਆਊਗੀ।
ਐਨ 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 ਖੜੀ ਆ।
ਜੇਕਰ ਲੱਗਿਆ ਪਸ਼ੂ ਫੇਰ ਹੀ ਨਿਕਲੂਗਾ। ਤੇ ਬਣੀ ਆ, ਏ ਆਈ ਹੋਈ ਆ ਤੇ ਨਿਕਲ ਆਈ, ਤੇ ਉਹ ਵੀ ਕਿਸੇ ਵੀਰ ਦੇ ਲੱਕ ਆ, ਕਿਸਮਤ ਆ, ਠੀਕ ਆ ਜੀ।
ਬਾਕੀ ਪੂਛ ਸੰਧੂ ਸਾਹਿਬ ਥੱਲੇ ਖੈਂਦੀ ਪੂਛ ਵੇਖੋ ਐ ਕਿਸੇ ਗੱਲੋਂ।
ਆ ਨਹੀਂ, ਪੂਰੀ ਬਰੀਕੀ ਚ ਆ,
ਹਾਂਜੀ ਹਾਂਜੀ, ਦੋ ਖੋਰ ਧੋਤੇ ਮਗਰਲੇ।
ਠੀਕ ਆ ਜੀ। ਮਗਰਲੇ ਖੁਰ ਤੋਂ ਪਿਆ, ਸਿੰਗਲ ਹੱਡੀ ਦੀ ਆ ਤੇ ਸੋਹਣੇ ਪਿੱਠ ਪੁੱਟ ਦੇ ਵਿੱਚ ਆ। ਕੱਦ ਵੀ ਸੋਹਣਾ ਕਰਮਾਂ ਵਾਲੀ ਹਜੇ ਦੋਸਤੋ, ਉਮਰ ਦੇ ਹਿਸਾਬ ਨਾਲ ਕੱਦ ਸੋਹਣਾ, ਅੱਗੇ ਕੋਈ ਚੰਗੀ ਸਾਂਭ ਸੰਭਾਲ ਕਰ ਲੂਗਾ ਤੇ ਕੱਦੋਂ ਵੀ ਹਜੇ ਕਰਮਾਂ ਵਾਲੀ ਵਧੂਗੀ, ਠੀਕ ਆ। ਤੇ ਥਾਣ ਥੂਣ ਥੱਲੇ ਬਹੁਤ ਵਧੇ, ਵੱਟ ਵੁੱਟ ਕਾਫੀ ਜ਼ਿਆਦੇ ਪੈ ਰਹੇ ਝੋਲੀ 'ਚ ਆ। ਮੋੜਿਆ ਜੀ ਵੀਰ, ਮੋੜਿਆ ਜੀ, ਠੀਕ ਹੈ ਜੀ, ਤੋਰ ਲਓ ਜੀ,
ਅਗਲਾ ਡੱਕ।
ਠੀਕ ਹੈ ਜੀ। ਚੰਗੀ ਝੋਟੀ ਹੈ ਵੀਰ, ਹਨਾ?
ਹਾਂਜੀ ਹਾਂਜੀ ਸੰਧੂ ਸਾਹਿਬ, ਮੈਂ ਬਣੀ ਆ ਕੇ ਹੁਣ।
ਹਾਂ, ਬਣ ਗਈ, ਬਣ ਗਈ ਕਿ ਕੋਈ ਨਿਕਲ ਆਈ ਤੇ ਵੀ ਚਲੋ ਗਾਹਕ ਵੀਰ ਕੋਈ ਗੁਣ ਚੇਤੇ ਕਰੂਗਾ ਵੀ ਚੱਲ ਯਾਰ।
ਹਾਂਜੀ ਹਾਂਜੀ, ਮੈਂ ਬਣੀ ਪਈ ਆ। ਹਾਂਜੀ ਹਾਂਜੀ ਹਾਂਜੀ, ਗੁਣ ਚੇਤੇ ਰੱਖੂਗਾ ਜੀ ਸੰਧੂ ਸਾਹਿਬ।
ਹਾਂ ਹਾਂ
ਪਤਲੇ ਪਿੰਡੇ ਦੀ ਆ ਤੇ ਜਿਸ ਤਰ੍ਹਾਂ ਸਿੰਗੀ ਸੁੰਗੀ ਲੱਗੀ ਆ, ਅੱਖੋਂ ਦੇਖੋ ਬਿੱਲੀ ਆ।
ਹਾਂ ਹਾਂ,
ਤੇ ਇਹ ਕਰਮਾਂ ਵਾਲੀ ਜਿੱਦਣ ਹੀਰਾ ਵਾ ਜੀ ਇਹ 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 ਸਮਝ ਲਓ ਕਿਸੇ ਨੇ ਕਮੇਟੀ ਪਾ ਦੀ ਅੱਜ ਲੈ ਲਈ ਦੇ।
ਬਿਲਕੁਲ ਜੀ, ਬਿਲਕੁਲ। ਇਹ ਗਾਂ ਵਧਣੀ ਹੈ ਜੀ, ਬਸ ਬਸ।
ਹਾਂਜੀ ਹਾਂਜੀ, ਇਹ ਡਬਲ ਹੋਣੀ ਆ, ਡਬਲ ਤੋਂ ਡਬਲ ਤਿੰਨ ਗੁਣਾ ਹੋਣੀ ਏ।
ਹਾਂ ਅੱਛਾ, ਤੇ ਵੀਰ ਸਤਨਾਮ, ਮੈਂ ਦੇ ਦਾਂਗੇ ਕਿੰਨੇ ਦੀ ਆਪਾਂ ਕੱਟੀ?
ਸੰਧੂ ਸਾਹਿਬ ਉਸ ਤਰ੍ਹਾਂ ਮੰਗਦੇ ਤੇ ਆਪਾਂ ਪੈਂਤੀ ਆ ਤੇ ਇਹ ਦੇ ਦਾਂਗੇ ਤੇਤੀ ਹਜ਼ਾਰ ਰੁਪਏ।
ਹਾਂਜੀ, ਤੇਤੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ।
ਤੇ ਮੈਂ ਬਣੀ ਪਈ ਆਈ ਅੱਜ, ਇਹਦੇ ਕੋਈ ਝੋਟੀਆਂ ਵਾਲੀ ਗੱਲ ਨਹੀਂ ਹੁੰਦਾ ਵੀ ਕੱਟੀਆਂ ਨਿੱਕੀਆਂ ਵਾ, ਝੋਟੀਆਂ ਨਹੀਂ। ਬੱਤੀ ਹਜ਼ਾਰ ਰੁਪਏ ਦੀ ਦੇ ਦਾਂਗੇ, ਬੱਤੀ ਹਜ਼ਾਰ ਦੀ ਦੇ ਦਾਂਗੇ।
ਬਿਲਕੁਲ। ਹੈ ਬੱਤੀ ਹਜ਼ਾਰ ਦੀ।
ਹਾਂਜੀ।
ਚਲੋ ਬਾਕੀ ਹੋਰ ਵੀ ਕੋਈ ਸ਼ੌਂਕੀ ਬਾਈ ਆਉਂਦਾ ਹੈ ਤੇ ਮਾਨਤਾਨ ਹੋਰ ਕਰ ਦਿਆ ਜੇ, ਕੋਈ ਗੱਲ ਨਹੀਂ।
ਆ ਕੋਈ ਨਹੀਂ, ਚਲੋ ਕੋਈ। ਹਾਂਜੀ ਹਾਂਜੀ, ਕੋਈ ਨਹੀਂ ਸੰਧੂ ਸਾਹਿਬ, ਆਹ ਹੀ ਵਿਖਾਉਣੇ ਆ, ਆਪਾਂ ਜੋੜੇ ਦਾ ਕਰ ਲਾਂਗੇ।
ਠੀਕ ਹੈ ਜੀ। ਅੱਛਾ, ਤੇ ਇਹ ਵੀਰ ਕੱਟੀ ਇਹਦੀ ਉਮਰ ਕਿੰਨੀ ਦੱਸੀ ਸੀ?
ਇਹ ਇਹਦੀ ਸੰਧੂ ਸਾਹਿਬ ਕੱਟੀ ਦੀ ਉਮਰ ਜਿਹੜੀ ਆ ਅਠਾਰਾਂ ਉੱਨੀ ਮਹੀਨਿਆਂ ਦੀ, ਅਠਾਰਾਂ ਕੁ ਮਹੀਨਿਆਂ ਦੀ।
ਅਠਾਰਾਂ ਉੱਨੀ ਮਹੀਨੇ ਆ।
ਹਾਂਜੀ
ਠੀਕ ਹੈ ਜੀ। ਲਓ ਵੀ ਅਠਾਰਾਂ ਉੱਨੀ ਮਹੀਨਿਆਂ ਕੁ ਦੀ ਹੈ ਜੋੜੀ ਵਿਕਾਊ ਆ ਦੋਸਤੋ।
ਹਾਂਜੀ ਹਾਂਜੀ, ਜੋੜੀ
ਵੈਸੇ ਜੋੜੀ ਦਾ ਵੀ ਤੁਸੀਂ ਸੌਦਾ ਮਾਰ ਲਿਓ, ਠੀਕ ਹੈ ਜੀ। ਉਹ ਬੱਤੀ ਦੀ ਤੁਹਾਨੂੰ ਦੱਸ ਹੀ ਦਿੱਤੀ ਹੈ। ਬਾਕੀ ਆ ਛੋਟੀ ਬੂਥੀ ਆ।
ਇਹਦੀ ਇਹਦੀ ਵੇਖੋ ਬੂਥੀ ਸੰਧੂ ਸਾਹਿਬ, ਬਿਲਕੁਲ ਮੋਹਰਾ ਦੀ ਹੈ ਤੇ। ਹਾਂਜੀ ਹਾਂਜੀ, ਸਿੰਗੀ ਵਾਲੀ ਬਿਲਕੁਲ ਕੁੰਡੀ ਖੜੂਗੀ ਹੈ।
ਹਾਂ, ਇੱਕ ਚੰਗੀ ਕੱਟੀ ਇਹ ਵੀ ਚੰਗੀ ਆ।
ਹਾਂਜੀ ਹਾਂਜੀ, ਚੰਗੀ ਬਹੁਤ ਬਣਨ ਵਾਲੀ ਕੱਟੀ ਹੈ।
ਠੀਕ ਹੈ ਜੀ।
ਹਾਂਜੀ,
ਸੋ ਕੱਟੀ ਇਹ ਵੀ ਚੰਗੀ ਆ ਦੋਸਤੋ। ਤੇ ਬਾਕੀ ਜਿਹੜੀ ਪਹਿਲਾਂ ਦਿਖਾਈ ਆਪਾਂ,
ਆ ਵੇਖੋ ਸੰਧੂ ਸਾਹਿਬ, ਥਣ ਲਵਾਏ, ਥਣ ਵੇਖੋ ਚਾਰੇ ਵੇਖੋ, ਐ ਲੱਗੇ ਇੱਕੋ ਜਿਹੇ।
ਹਾਂ
ਵੇਖੋ ਠੰਡੀ ਧੀਰੀ ਵੇਖੋ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਜਾਓ ਜੀ, ਇਹ ਵੀ ਖੋਲ ਕੇ ਤੋਰ ਦਈਏ ਇਹਨੂੰ।
ਲੈ
ਠੀਕ ਹੈ, ਇੱਥੋਂ ਨੇੜਿਓਂ ਘੁਮਾ ਲਿਆ ਜੇ। ਹੈ ਲੈ ਆਓ, ਸਿੱਧੀ ਤੋਰ ਲਿਆ ਜੇ ਕੋਈ। ਲਓ ਵੀ ਝੋਟੀਆਂ ਦੋਵੇਂ ਦੋਸਤੋ ਖਰੀਆਂ, ਠੀਕ ਹੈ ਜੀ, ਖਰੀਆਂ ਝੋਟੀਆਂ ਨੇ। ਸੋ ਕਿਸੇ ਵੀਰ ਨੇ ਬਿਲਕੁਲ ਫਾਰਮ ਤੇ ਪਾਉਣੀਆਂ ਨੇ ਦੋਵੇਂ ਝੋਟੀਆਂ, ਤੇ ਦੋਵਾਂ ਦਾ ਸੌਦਾ ਮਾਰ ਲਿਓ ਸਿੰਗਲ ਸਿੰਗਲ ਦਾ। ਕਿਸੇ ਵੀਰ ਨੇ ਖਰੀਦਣਾ, ਕੋਈ ਖਰੀਦਣ ਦਾ ਚਾਹਵਾਨ ਸਿੰਗਲ ਸਿੰਗਲ ਪਸ਼ੂ, ਤੇ ਸਿੰਗਲ ਸਿੰਗਲ ਦੀ ਤੁਸੀਂ ਜਿਹੜੀ ਆ ਗੱਲਬਾਤ ਕਰ ਲਿਓ, ਠੀਕ ਆ। ਤੇ ਥਣੀਆਂ ਥੁਣੀਆਂ ਬਹੁਤ ਵਧੀਆ ਕੱਟੀ ਇਸ ਦੀਆਂ ਵੀ, ਠੀਕ ਆ ਜੀ। ਇਹ ਵੀ ਕਰਮਾਂ ਵਾਲੀ ਝੋਟੀਆਂ ਦੇ ਵਿੱਚ ਹੀ ਆਈ ਪਈ ਆ, ਠੀਕ ਆ। ਤਕਰੀਬਨ ਕੋਈ ਅਠਾਰਾਂ ਉੱਨੀ ਵੀਹ ਮਹੀਨਿਆਂ ਦੀ ਉਮਰ ਹੋਊਗੀ ਇਹਦੀ। ਤੇ ਆਹ ਮੋੜ ਦੋ ਜੀ। ਹਾਂ ਠੀਕ ਆ, ਤੋਰ ਲਓ।
ਪੀ ਲੈਂਦੇ ਪਾਣੀ ਪੀ ਲੈਂਦੇ।
ਠੀਕ ਆ, ਤੋਰੋ ਤੋਰੋ। ਅੱਛਾ, ਤੇ ਵੀਰ ਸਤਨਾਮ ਇਹਦਾ ਫਿਰ ਕੀ ਮੁੱਲ ਵਾੜੀ?
ਸੰਧੂ ਸਾਹਿਬ ਮੁੱਲ ਤੇਰਾ ਅਠਾਈ ਉਨੱਤੀ ਹਜ਼ਾਰ ਕਰਦੇ ਆ, ਪਰ ਇਹ ਹਾਂ ਨਾ ਤੇ ਆਪਾਂ ਛੱਬੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਛੱਬੀ ਹਜ਼ਾਰ ਦੀ।
ਹਾਂਜੀ ਹਾਂਜੀ, ਉਹ ਤਰ੍ਹਾਂ ਦੇ ਬੱਤੀ ਉਹਦਾ ਤੇ ਇਹਦਾ ਇਹ ਆਪਣਾ ਬਣਦਾ ਅਠਵੰਜਾ ਹਜ਼ਾਰ, ਪਰ ਇਹ ਆਫਰ ਆ, ਜੇ ਕੋਈ ਜੋੜੀ ਲਊਗਾ ਨਾ ਤੇ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਹਾਂਜੀ, ਹਾਂ
ਹੋਰ ਹਜ਼ਾਰ ਛੱਡ ਦਿਆਂਗੇ, ਚੁਰੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਦੀ। ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ ਨਾ ਦੇ ਵਿੱਚ ਉਹਦੇ ਵਿੱਚੋਂ ਕੋਈ ਛੋੜ ਹੀ ਹੋਊਗਾ ਸੌ ਪੰਜਾਹ ਦੋ ਸੌ, ਤੇ ਚੁਰੰਜਾ ਹਜ਼ਾਰ ਦੀ ਦੋਵੇਂ ਦੇ ਦਿਆਂਗੇ, ਕੋਈ ਜੋੜਾ ਲਊਗਾ।
ਲਓ ਵੀ ਜੋੜਾ ਕੋਈ ਪਾਉਂਦਾ ਚੁਰੰਜਾ ਹਜ਼ਾਰ ਦਾ।
ਹਾਂਜੀ, ਚੁਰੰਜਾ ਹਜ਼ਾਰ ਦੀ ਦੇ ਦਾਂਗੇ ਤੇ ਕੱਲਾ ਕੱਲਾ ਮੁੱਲ ਜਿਹੜਾ ਵਾ ਇਹਦਾ ਬੱਤੀ ਆ ਤੇ ਇਹਦਾ ਛੱਬੀ ਹਜ਼ਾਰ।
ਹਾਂ ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਬੱਤੀ ਤੇ ਛੱਬੀ ਹਜ਼ਾਰ ਆ, ਤੇ ਬਾਕੀ ਅਠਵੰਜਾ ਹਜ਼ਾਰ ਵੀਰਾਂ ਦਾ ਬਣਦਾ, ਤੇ ਬਾਕੀ ਤੁਹਾਨੂੰ ਪਚਵੰਜਾ ਹਜ਼ਾਰ ਦੀ, ਤੇ ਹਾਂ ਨਾ ਜਿਹੜੀ ਚੁਰੰਜਾ ਹਜ਼ਾਰ ਦੀ।
ਚੁਰੰਜਾ ਦੀ, ਚੁਰੰਜਾ ਹਜ਼ਾਰ ਦੀ ਦੇ ਦਿਆਂ।
ਲਓ ਜੀ, ਚੁਰੰਜਾ ਹਜ਼ਾਰ ਦੀ ਕੋਈ ਲੈ ਜਾਊਗਾ ਵੀਰ ਜੋੜੀ ਬਿਲਕੁਲ ਜਿਹੜੀ ਦੋਸਤੋ ਤਿਆਰ ਹੋ ਜਾਣੀ ਆ ਤੁਹਾਡੇ ਕੋਲ, ਠੀਕ ਹੈ ਜੀ।
ਬਿਲਕੁਲ ਮਈਆਂ ਬਣੀਆਂ ਸੰਧੂ ਸਾਹਿਬ, ਇਹ ਕਦੇ ਨਿੱਕੀਆਂ ਕੱਟੀਆਂ ਥੋੜੀ ਆ।
ਆ ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਤੇ ਬਣ ਗਈ ਆ ਜੀ ਇਹ।
ਇੱਕ ਤਾਂ ਕਰਮ ਵਾਲੀ ਚਲੋ ਬਣ ਗਈ ਆ, ਇਹਦੇ ਤੇ ਤਾਂ ਆਸ ਹੈ ਅੱਜ ਤੋਂ ਵੀ ਚਲੋ ਨਿਕਲ ਆਊਗੀ।
ਹਾਂਜੀ ਹਾਂਜੀ ਹਾਂਜੀ, ਤੇ ਸੋਹਣੀਆਂ ਸੰਧੂ ਸਾਹਿਬ ਵੇਖੋ ਉਸ ਤਰ੍ਹਾਂ ਵੀ ਐ ਹੀਰੇ ਆ।
ਠੀਕ ਹੈ ਜੀ। ਹਾਂ ਨਹੀਂ ਚੰਗੀਆਂ ਜਗਦੀਆਂ ਪੂਰੀਆਂ ਝੋਟੀਆਂ, ਬਹੁਤ ਸੋਹਣੀਆਂ ਲਵੀਆਂ ਝੋਟੀਆਂ ਨੇ।
ਬਿਲਕੁਲ ਬਿਲਕੁਲ।
ਲਓ ਵੀ ਭਰਾਵੋ, ਇਹ ਨਾਗ ਨੇ ਅੱਜ ਵੀਰ ਸਤਨਾਮ ਦੇ ਕੋਲ ਟੋਟਲ ਪੰਜ, ਤਿੰਨ ਵਹਿੜਾਂ ਤੇ ਦੋ ਤੁਹਾਨੂੰ ਝੋਟੀਆਂ ਦਿਖਾ ਦਿੱਤੀਆਂ ਨੇ। ਐਨੀਮਲ ਚੰਗੇ ਆ, ਰੇਟ ਪੜਤੇ ਬੜੇ ਜਾਇਜ਼ ਆ, ਠੀਕ ਆ ਜੀ। ਸੋ ਪਹਿਲੇ ਪਹਿਲੇ ਫੋਨਾਂ ਦੇ ਉੱਪਰ ਹੀ ਖਰੀਦਣ ਵਾਲੀ ਗੱਲਬਾਤ ਆ, ਤੇ ਜਿਹੜੇ ਵੀਰ ਨੂੰ ਜਿਹੜਾ ਵੀ ਪਸ਼ੂ ਜਚਿਆ ਹੋਊਗਾ, ਠੀਕ ਆ ਜੀ, ਪਸੰਦ ਆਇਆ ਹੋਊਗਾ, ਉਹਦੇ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਨੰਬਰ ਸਕਰੀਨ ਦੇ ਥੱਲੇ ਚੱਲਣਗੇ, ਨੰਬਰ ਵੀਰ ਬੋਲ ਦਿਆ ਜੀ ਆਪਣੇ।
ਪਚਾਨਵੇਂ ਸੱਤ ਇਕਹੱਤਰ ਸੱਤ ਟ੍ਰਿਪਲ ਜ਼ੀਰੋ ਦੋ।
ਹਾਂਜੀ ਠੀਕ ਹੈ ਜੀ।
ਹਾਂਜੀ, ਤੇ ਇਹ ਮੋਬਾਈਲ ਨੰਬਰ ਆ ਵੀਰ ਦਾ ਵੀ ਆ।
ਆ ਇੱਕੋ ਨੰਬਰ ਹੀ ਹੈ ਜੀ, ਆ ਉਹ ਵੀ ਬੋਲ ਦਿਓ।
ਅੱਗੇ ਸੰਧੂ ਸਾਹਿਬ ਦੋਵੇਂ ਚੱਲਦੇ।
ਚੁਰਾਸੀ ਟ੍ਰਿਪਲ ਜ਼ੀਰੋ ਚੁਰਾਸੀ ਇੱਕ ਸੌ ਛੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਦੋਵੇਂ ਨੰਬਰ ਸਕਰੀਨ ਦੇ ਉੱਤੇ ਚੱਲਣ ਡਏ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਤੇ ਪਸ਼ੂ ਅੱਜ ਵੀਰ ਸਤਨਾਮ ਸਿੰਘ ਹੋਣਾਂ ਦੇ ਕੋਲ ਇਹ ਨਗ ਨੇ ਅੱਜ ਟੋਟਲ, ਤੇ ਚੰਗੇ ਪਸ਼ੂ ਆ, ਸਾਫ ਸੁਥਰੇ ਪਸ਼ੂ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।